ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ, ਜਿਸ ਨੂੰ ਮਾਝੇ ਦਾ ਜਰਨੈਲ ਵੀ ਕਿਹਾ ਜਾਂਦਾ ਹੈ, Bikram Majithia, ਜਿਹੜੇ ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦੀ ਖਿਲਾਫੀਅਤ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੇਕਰ ਖਿਲਾਫੀਅਤ ਕੀਤੀ ਜਾ ਰਹੀ ਹੈ, ਉਹ ਖਿਲਾਫ ਆਵਾਜ਼ ਬੁਲੰਦ ਕਰ ਰਿਹਾ ਹੈ, ਉਹ ਨੇ Bikramjit Singh Majithia। ਲੇਕਿਨ Bikramjit Singh Majithia ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ ਪੰਜਾਬ ਅਤੇ ਹਰਿਆਣਾ ਦੀ Highcourt ਵੱਲੋਂ, ਕਿਉਂਕਿ ਸਿੱਟ ਵੱਲੋਂ ਪਰਮਿਸ਼ਨ ਲਈ ਗਈ ਸੀ ਕਿ ਅਸੀਂ ਪੰਜਾਹ ਟਿਕਾਣੇ ਨੇ Bikramjit Singh Majithia ਦੇ, ਜਿਨ੍ਹਾਂ ਉੱਤੇ ਅਸੀਂ ਛਾਪੇਮਾਰੀ ਕਰਾਂਗੇ, ਉੱਥੇ ਜਾ ਕੇ ਬੜੀਆਂ ਚੀਜ਼ਾਂ ਅਸੀਂ ਟਰੇਸ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਝਟਕੇ ਦਿੱਤੇ ਜਾ ਰਹੇ ਨੇ ਪੰਜਾਬ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਉਦੋਂ ਤੱਕ ਅਸੀਂ ਖਹਿੜਾ ਨਹੀਂ ਛੱਡਾਂਗੇ Bikramjit Singh Majithia ਦਾ, ਜਿੰਨੀ ਦੇਰ ਤੱਕ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਨਹੀਂ ਹੋ ਜਾਂਦਾ। ਖਾਸ ਕਰਕੇ ਜਿਹੜੀ ਪਟੀਸ਼ਨ ਵਾਰ-ਵਾਰ ਦਰਜ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਕਿ Bikramjit Singh Majithia ਦੀ ਜ਼ਮਾਨਤ ਰੱਦ ਕੀਤੀ ਜਾਵੇ, ਲੇਕਿਨ ਉੱਥੇ Bikramjit Singh Majithia ਨੂੰ ਹਰੀ ਝੰਡੀ ਜ਼ਰੂਰ ਮਿਲੀ ਹੈ। ਲੇਕਿਨ ਉਸ ਤੋਂ ਬਾਅਦ ਇੱਕ ਹੋਰ ਭਸੂੜੀ ਪੈ ਗਈ ਹੈ Bikramjit Singh Majithia ਨੂੰ, ਕਿਉਂਕਿ ਸਿੱਟ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਹ ਟਿਕਾਣੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾਵੇਗੀ, ਲੇਕਿਨ Bikramjit Singh Majithia ਦੇ ਵਕੀਲਾਂ ਵੱਲੋਂ ਇਹ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਸਾਨੂੰ ਉਹ ਪੰਜਾਹ ਟਿਕਾਣਿਆਂ ਦੇ ਹਵਾਲੇ ਦਿੱਤੇ ਜਾਵਣ, ਉਹ ਨਾਮ ਦਿੱਤੇ ਜਾਣ ਜਿੱਥੇ ਸਿੱਟ ਨੇ ਛਾਪੇਮਾਰੀ ਕਰਨੀ ਹੈ। ਲੇਕਿਨ ਸਿੱਟ ਅਤੇ ਸਿੱਟ ਦੇ ਵਕੀਲ ਨੇ ਬਿਲਕੁਲ ਕੋਰੀ ਨਾਂਹ ਕਰ ਦਿੱਤੀ ਹੈ। ਉਹਨਾਂ ਕਿਹਾ ਇਹਨਾਂ ਵੱਲੋਂ ਤਾਂ ਪਹਿਲਾਂ ਮੁਸਤੈਦੀ ਹੋ ਸਕਦੀ ਹੈ, ਇਹ ਚੌਕਸ ਹੋ ਜਾਣਗੇ, ਕਿਉਂਕਿ ਸਿੱਟ ਨੇ ਕਿਹਾ ਕਿ ਸਾਡੇ ਜਿਹੜੇ ਕੰਮ ਨੇ ਉਹ ਸਾਰੇ ਅਨਨੋਨ ਦੇ ਵਿੱਚ ਆ ਜਾਂਦੇ ਨੇ, ਅਸੀਂ ਅਗਿਆਤ ਦੇ ਵਿੱਚ ਕਰਦੇ ਹਾਂ। ਜੇਕਰ ਦੱਸ ਦੱਸ ਦਈਏ ਤੇ ਐਨਡੀਪੀਐਸ ਦਾ ਪਰਚਾ ਹੈ Bikramjit Singh Majithia ਤੇ, ਛੇ ਮਹੀਨੇ ਜੇਲ੍ਹ ਦੇ ਵਿੱਚ ਲਾ ਕੇ ਆਏ ਨੇ ਡਰੱਗ ਤਸਕਰੀ, ਨਸ਼ਾ ਤਸਕਰੀ ਨੂੰ ਲੈ ਕੇ, ਫਿਰ ਤਾਂ ਸਾਰੇ ਖੁਲਾਸੇ ਹੋ ਜਾਣਗੇ। Bikramjit Singh Majithia ਆਪਣੇ ਟਿਕਾਣਿਆਂ ਨੂੰ ਲੈ ਕੇ ਚੌਕਸ ਹੋ ਜਾਣਗੇ, ਉੱਥੋਂ ਕੋਈ ਖੁਰਦ ਫੁਰਦ ਵੀ ਕਰ ਸਕਦੇ ਨੇ ਜੇਕਰ ਉੱਥੇ ਸਾਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ, ਕਿਉਂਕਿ ਜਦੋਂ ਵਾਰ-ਵਾਰ ਸਿੱਟ ਦੇ ਸਾਹਮਣੇ ਪੇਸ਼ ਹੁੰਦੇ ਰਹੇ Bikramjit Singh Majithia, ਤੇ Bikramjit Singh Majithia ਵੱਲੋਂ ਜਿਹੜੇ ਨੇ ਕਾਗਜ਼ ਕਾਗਜ਼ ਡਾਕੂਮੈਂਟ ਵੀ ਮੰਗੇ ਗਏ ਕਿ ਤੁਸੀਂ ਕਿੰਨੀ ਜਾਇਦਾਦ ਬਣਾਈ। ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਰੁਪਏ ਅਮਰੀਕਾ, ਕੈਨੇਡਾ ਅਤੇ ਆ ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਭੇਜੇ ਗਏ, ਯਾਨੀ ਕਿ ਕੋਈ ਵੀ ਘੱਟ ਨਹੀਂ। ਜਿੱਥੇ ਵੀ ਕਿਸੇ ਦਾ ਦਾਅ ਲੱਗਦਾ ਹੈ, ਜਿਸ ਤਰ੍ਹਾਂ ਹੁਣ ਰਮਨ ਅਰੋੜਾ ਦਾ ਦਾਅ ਲੱਗਿਆ ਸੀ ਆਮ ਆਦਮੀ ਪਾਰਟੀ ਦੇ ਵਿੱਚ, ਰੱਜ ਕੇ ਤੰਗੀਆਂ ਨਾਲ ਪੈਸੇ ਇਕੱਠੇ ਕੀਤੇ, ਯਾਨੀ ਕਿ ਘੱਟ ਕਿਸੇ ਤੋਂ ਕੋਈ ਵੀ ਨੇ ਕੋਈ ਵੀ ਨਹੀਂ। ਹੁਣ Bikramjit Singh Majithia ਨੇ ਜਿਹੜੀ ਅੱਜ ਅੱਜ ਉਹਦੀ ਸੁਣਵਾਈ ਹੋਣੀ ਸੀ, ਉਹਨਾਂ ਪੰਜਾਹ ਗੁਪਤ ਟਿਕਾਣਿਆਂ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ, ਲੇਕਿਨ ਪੰਜਾਬ ਅਤੇ ਹਰਿਆਣਾ ਦੀ Highcourt ਵੱਲੋਂ ਕੋਰੀ ਨਾਂਹ ਕਰ ਦਿੱਤੀ ਹੈ।
ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਕਹਿੰਦੀ ਹੈ ਕਿ ਅਠਾਈ ਮਈ ਨੂੰ ਇਸ ਬਾਰੇ ਫੈਸਲਾ ਕੀਤਾ ਜਾਵੇਗਾ। ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੱਡਾ ਝਟਕਾ ਹੈ, ਕਿਉਂਕਿ ਜੇਕਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਇਹ ਨਹੀਂ ਟਿਕਾਣਿਆਂ ਦੇ ਦਸਤਾਵੇਜ਼ ਮਿਲਦੇ ਤੇ ਹੋ ਸਕਦਾ ਹੈ ਕਿ ਸਿੱਟ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਕਰੇ ਬਿਕਰਮਜੀਤ ਸਿੰਘ ਮਜੀਠੀਆ ਨੂੰ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਖੁਦ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰੋੜਾਂ ਰੁਪਏ ਲਗਾ ਕੇ ਮੇਰੇ ਵਿਰੁੱਧ ਵਕੀਲ ਖੜ੍ਹੇ ਕਰ ਰਹੇ ਨੇ। ਧੰਨਵਾਦ।